ਹੁਣ ਸਾਡੇ ਵਿੱਚ ਸਤਿਕਾਰਯੋਗ ਸਾਡੇ ਆਗੂ ਸਾਹਿਬਾਨ ਹਰਵਿੰਦਰ ਸਿੰਘ ਜੀ ਮਸਾਣੀਆਂ, ਉਹ ਆਪਣੇ ਵਿਚਾਰ ਰੱਖਣਗੇ। ਇਹਦੇ ਨਾਲ ਹੀ ਜ਼ਿਲ੍ਹਾ ਮੋਗੇ ਦੇ ਵਿੱਚ ਲਾਡੀ ਧੌਂਸ ਜਿਹੜਾ ਇਹਨਾਂ ਦਾ ਐਮਐਲਏ ਆ, ਸ਼ਾਂਤਮਈ ਤਰੀਕੇ ਦੇ ਨਾਲ ਜੇ ਤਰੀਕੇ ਨਾਲ ਅਸੀਂ ਇੱਥੇ ਪਹੁੰਚੇ ਆ, ਜਥੇਬੰਦੀ ਉੱਥੇ ਆਪਣੀ ਗੱਲ ਰੱਖਣ ਵਾਸਤੇ ਆਈ, ਕਿਸਾਨ ਆਏ ਆ ਤੇ ਲਾਡੀ ਧੌਂਸ ਵੱਲੋਂ ਕਿਸਾਨਾਂ ਦੇ ਉੱਪਰ ਤਸ਼ੱਦਦ ਕਰਾਇਆ ਗਿਆ ਆ। ਮਾਈਕ ਖੋਹ ਕੇ ਜਬਰੀ ਅੰਦਰ ਖੜਿਆ ਗਿਆ, ਦੋ ਕਿਸਾਨਾਂ ਨੂੰ ਖਿੱਚ ਕੇ ਅੰਦਰ ਧੂਹ ਕੇ ਅੰਦਰ ਖੜਿਆ ਗਿਆ ਆ ਤੇ ਗਲਤ ਸ਼ਬਦਾਵਲੀ ਜਿਹੜੀ ਆ ਬੋਲੀ ਗਈ ਆ। ਸ਼ਾਂਤਮਈ ਤਰੀਕੇ ਨਾਲ ਇੱਥੇ ਬੈਠੇ ਆ, ਬਿਲਕੁਲ ਇੱਕ ਮਾਲਾ ਦੇ ਵਿੱਚ ਪਰੋ ਕੇ ਇੱਥੇ ਬੈਠੇ ਆ। ਜਿਹੜੀ ਬਾਰਾਂ ਵਜੇ ਦੀ ਕਾਲ ਹੀ ਬਹਿਣ ਦੀ, ਉਹਨੂੰ ਲਾਗੂ ਕੀਤਾ, ਚਾਰ ਵਜੇ ਤੱਕ ਦਾ ਪ੍ਰੋਗਰਾਮ ਆ। ਇਹ ਅਗਾੜੀ ਆਪਣਾ ਪ੍ਰਬੰਧ ਵੇਖ ਲੈਣ ਵੀ ਰਾਤ ਰੱਖਣਾ ਆ, ਜੇ ਤਾਂ ਰੱਖਣਾ ਆ ਤਾਂ ਫੇਰ ਜਿਹੜੇ ਆ ਤੁਸੀਂ ਰਾਹ ਜਿਹੜੇ ਅਪਣਾਏ ਆ ਇਹ ਠੀਕ ਨਹੀਂ ਗੇ, ਉਹਦੇ ਵਾਸਤੇ ਵੀ ਤਿਆਰ ਆ। ਇਸ ਕਰਕੇ ਇਹ ਜਿਹੜੀਆਂ ਵਧੀਕੀਆਂ ਤੁਸੀਂ ਕਰ ਰਹੇ ਜੇ, ਇਹ ਵੇਖ ਲਓ ਕਿਹੜੇ ਪਾਸੇ ਨੂੰ ਜਾਣੀਆਂ ਆ, ਇਹ ਕੀ ਕੁਛ ਕਰ ਰਹੇ ਆ। ਆ ਹੁਣ ਇੱਥੇ ਬੈਠੇ ਆਏ ਆ, ਕਿਸੇ ਨੇ ਵੀ ਕੋਈ ਵਾਲ ਨਹੀਂ ਵਿੰਗਾ ਕੀਤਾ, ਕਿਤੇ ਘਾਹ ਹੀ ਕਿੜ ਨਹੀਂ ਪੁੱਟੀ, ਆਣ ਕੇ ਬੜੇ ਧਮਲ ਨਾਲ ਬਹਿ ਕੇ ਆਪਣੀ ਗੱਲਬਾਤ ਕਰ ਰਹੇ ਆ। ਪਰ ਜਿਹੜੇ ਇਹਨਾਂ ਦੇ ਅੰਦਰ ਫਤੂਰ ਆ, ਜਿਹੜਾ ਅੰਦਰ ਇਹਨਾਂ ਦੇ ਕੀੜਾ ਆ, ਉਹ ਵੱਖ-ਵੱਖ ਸਮਿਆਂ ਦੇ ਉੱਪਰ ਜਿਹੜੇ ਹਿਸਾਬ ਨਾਲ ਉੱਗਰ ਰਿਹਾ ਆ, ਉਹ ਫਿਰ ਕਿਸ ਤਰੀਕੇ ਨਾਲ ਡੱਕਣਾ ਆ, ਉਹ ਫੈਸਲਾ ਜੇ ਉਹ ਆਊਗਾ ਉਹਨੂੰ ਲਾਗੂ ਕੀਤਾ ਜਾਊਗਾ। ਇਹ ਜੋ ਕੁਝ ਕਰ ਰਹੇ ਆ ਇਹ ਬਿਲਕੁਲ ਪੰਜਾਬ ਸਰਕਾਰ ਦੀ ਸ਼ਹਿ ਦੇ ਉੱਤੇ ਜਿਹੜਾ ਅੰਦਰ ਮਨ 'ਚ ਫਤੂਰ ਭਰਿਆ ਪਿਆ ਆ ਉਹਦੇ ਤਹਿਤ ਕਰ ਰਹੇ ਆ। ਮੈਂ ਹੁਣ ਬੇਨਤੀ ਕਰਦਾ ਸਰਦਾਰ ਹਰਵਿੰਦਰ ਸਿੰਘ ਜੀ ਮਛਾਣੀਆਂ ਉਹ ਗੱਲਬਾਤ ਰੱਖਣ। ਇਹਨਾਂ ਤੋਂ ਬਾਅਦ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂ ਗੁਰਮੇਜ ਸਿੰਘ ਜੀ ਚੀਮਾ ਖੁੱਡੀ ਉਹ ਤਿਆਰ ਰਹਿਣ।
ਬਹੁਤ ਸਤਿਕਾਰਯੋਗ ਭਰਾਤਰੀ ਜਥੇਬੰਦੀਆਂ ਤੋਂ ਪਹੁੰਚੇ ਹੋਏ ਆਗੂ ਸਾਹਿਬਾਨ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਲੜ ਰਹੇ ਸੰਘਰਸ਼ੀ ਯੋਧਿਓ, ਮਾਵਾਂ, ਭੈਣਾਂ, ਮਾਤਾਵਾਂ, ਆਓ ਫਤਿਹ ਦੀ ਸਾਂਝ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰੈਸ ਫੋਟੋ ਲੈ ਲਓ।
ਥੋੜਾ ਜਿਹਾ।
ਬਹੁਤ ਸਾਰੇ ਬੁਲਾਰਿਆਂ ਨੇ ਸ਼ੰਭੂ ਦਾ ਵਰਤਾਂਤ ਜਿਹੜਾ ਆਪਣੀ ਆਪਣੀ ਅੱਖ ਤੋਂ, ਆਪਣੀ ਆਪਣੀ ਸਮਝ ਤੋਂ ਤੁਹਾਡੇ ਅੱਗੇ ਰੱਖ ਦਿੱਤਾ। ਆ ਮੋਗੇ ਦੇ ਵਿੱਚ ਜੋ ਵਾਪਰਿਆ ਉਹ ਵੀ ਤੁਹਾਨੂੰ ਜਾਣਕਾਰੀ ਇੱਥੇ ਆ ਗਈ। ਇਹਨਾਂ ਸਰਕਾਰਾਂ ਦੇ ਘਰਾਂ ਦੇ ਬਾਰਾਂ ਦੇ ਮੂਹਰੇ ਬਹਿ ਕੇ ਅਸੀਂ ਇਹ ਕਹੀਏ ਕਿ ਸਾਡੇ ਨਾਲ ਤੁਸੀਂ ਧੱਕਾ ਵਾਲਾ ਕੀਤਾ, ਸਾਡਾ ਸਮਾਨ ਗੁਆਚ ਗਿਆ, ਸਾਨੂੰ ਤੁਸੀਂ ਧੱਕੇ ਮਾਰੇ ਨੇ ਜਾਂ ਡਾਂਗਾ ਮਾਰੀਆਂ, ਸਾਡੀਆਂ ਪੱਗਾਂ ਲਾਹੀਆਂ, ਇਹ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦੇ ਉੱਤੇ ਇਸ ਚੀਜ਼ ਦਾ ਕੋਈ ਅਸਰ ਹੁੰਦਾ। ਜਾਂ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਤੁਹਾਡੇ ਦੇ ਕਿਤੇ ਤਰਸ ਖਾ ਜਾਣਗੇ। ਇਹਨਾਂ ਦੇ ਅੰਦਰ ਤਰਸ ਵਾਲਾ ਪਾਤਰ ਇਹ ਲੋਕ ਨਹੀਂ ਹੈਗੇ। ਇਹਨਾਂ ਦੀ ਟ੍ਰੇਨਿੰਗ ਬਹੁਤ ਤਗੜੀ ਆ, ਇਹ ਬਹੁਤ ਜ਼ਿਆਦਾ ਪੱਕੇ ਆ। ਆ ਜਿਹੜੇ ਸਾਡੇ ਨਾਲ ਸਾਡੇ ਹਿਫਾਜ਼ਤ ਵਾਸਤੇ ਲਾਏ ਹੋਏ ਨੇ, ਇਹ ਤੇ ਬਲੀ ਦੇ ਬੱਕਰੇ ਆ, ਇਹ ਤੇ ਪਿੰਜਰੇ ਦੇ ਤੋਤੇ ਆ, ਇਹ ਤੇ ਸਰਕਾਰ ਦੀ ਚੂਰੀ ਖਾਂਦੇ ਆ। ਫਿਰ ਜਿਹੜਾ ਚੂਰੀ ਪਾਵੇ ਉਹ ਜੋ ਕਵੇ ਉਹ ਤੋਤੇ ਕੋਲੋਂ ਬੁਲਾ ਸਕਦਾ। ਇਹ ਬੋਲੀ ਬੋਲਣਗੇ, ਐ ਸਪਸ਼ਟ ਸਰਕਾਰ ਦੀ ਬੋਲਣਗੇ। ਜੇ ਕਿਤੇ ਸਰਕਾਰ ਕਹਦੇ ਕਿ ਗੋਡੇ ਟੇਕ ਕੇ ਇਹਨਾਂ ਨੂੰ ਮੱਥਾ ਟੇਕੋ ਕਿਸਾਨਾਂ ਨੂੰ, ਤੁਹਾਨੂੰ ਹੁਣੇ ਮੱਥਾ ਵੀ ਟੇਕਣਗੇ। ਜੇ ਕਿਤੇ ਪਿੱਛੋਂ ਆਰਡਰ ਆ ਗਿਆ ਇਹਨਾਂ ਨੂੰ ਡਾਂਗ ਫੇਰੋ, ਫਿਰ ਵਿੱਚ ਚਾਚਾ ਬੈਠਾ ਹੋਇਆ, ਜੇ ਕਿਤੇ ਬਾਪੂ ਵੀ ਇਹਦਾ ਬੈਠਾ ਹੋਇਆ, ਉਹਨੂੰ ਡਾਂਗ ਵੀ ਫੇਰਨਗੇ, ਕਿਉਂਕਿ ਇਹ ਨੌਕਰੀ ਨਹੀਂ ਆ, ਇਹ ਤਾਨਾਸ਼ਾਹੀ ਦਬਾਅ ਦੇ ਥੱਲੇ ਉਹ ਗੁਲਾਮੀ ਆ ਜਿਹਦੇ ਵਿੱਚ ਕਦੇ ਸਮਾਜ ਦੇ ਪੱਖ ਦੀ ਗੱਲ ਇਹਨਾਂ ਲੋਕਾਂ ਦੇ ਵਿੱਚੋਂ ਨਿਕਲ ਹੀ ਨਹੀਂ ਸਕਦੀ। ਕਹਿੰਦੇ ਐਮਐਲਏ ਸਾਹਿਬ ਸਵੇਰ ਦੇ ਚਾਰ ਵਜੇ ਦੇ ਚਲੇ ਗਏ ਆ, ਆ ਇੱਥੇ ਹੀ ਤੁਰਿਆ ਫਿਰਦਾ, ਕਿਤੇ ਦੂਰ ਨਹੀਂ, ਕਿਤੇ ਬੈਠੇ ਫੰਕਸ਼ਨ ਕਰਦੇ ਹੋਣੇ ਆ, ਕਿਤੇ ਪਾਰਟੀ ਪੂਰਟੀ ਵੇਖ ਲੈਣਗੇ ਅੱਜ ਇੱਕ ਅੱਧੀ। ਕਿੰਨੀ ਦੇਰ ਭੱਜੋਗੇ? ਇਹ ਸਰਦਾਰੀ ਸਦਾ ਕਾਇਮ ਨਹੀਂ ਰਹਿਣੀ ਸਰਦਾਰ ਅਮਰਪਾਲ ਸਿੰਘ, ਸਰਦਾਰੀ ਕਾਇਮ ਨਹੀਂ ਰਹਿਣੀ।
ਜਿਵੇਂ ਪੌੜੀ ਚੜ੍ਹੇ ਹੋ, ਇਸੇ ਪੌੜੀ ਦੇ ਨਾਲ ਤੁਸੀਂ ਮੋਹਰੇ ਡਿੱਗਣਾ। ਜਿਹੜਾ ਦਿਨ ਚੜ੍ਹ ਗਿਆ ਉਹ ਲੰਘ ਚਲਾ, ਸਤਾਈ ਤੁਹਾਡੇ ਵੱਲ ਤੁਰੀ ਆਉਂਦੀ ਆ। ਤੁਸੀਂ ਕਹਿੰਦੇ ਹੋ ਅੱਜ ਅਸੀਂ ਮਿਲਦੇ ਨਹੀਂ, ਤੁਸੀਂ ਇਹਨਾਂ ਦੀਆਂ ਵੱਟਾਂ ਦੇ ਧੱਕੇ ਖਾਂਦੇ ਫਿਰਨਾ, ਤੁਸੀਂ ਇਹਨਾਂ ਦੇ ਗੇਟਾਂ ਤੇ ਜਾ ਜਾ ਕੇ ਹੱਥ ਜੋੜਨੇ ਆ। ਜੇ ਸਾਲ ਹੈਗਾ ਤੁਹਾਡੇ ਕੋਲ ਇੱਕ ਹੋਰ। ਅਸੀਂ ਆਪ ਦੀ ਗੱਲ ਕਰੀਏ, ਮੈਂ ਕਹਿੰਦਾ ਸਾਨੂੰ ਇਹਦੇ ਤੇ ਵਿਸ਼ਲੇਸ਼ਣ ਕਰਨਾ ਚਾਹੀਦਾ ਕਿ ਜੋ ਸ਼ੰਭੂ ਤੇ ਖਨੌਰੀ ਤੇ ਵਾਪਰਿਆ ਉਹਦੇ ਪਿੱਛੇ ਕਾਰਨ ਕੀ ਨੇ। ਜੇ ਭਗਵੰਤ ਮਾਨ ਇਸ ਗੱਲ ਤੇ ਸ਼ਾਬਾਸ਼ ਲੈਂਦਾ ਕਿ ਮੈਂ ਖਾਲੀ ਕਰਾਤੇ, ਭਲਿਆ ਮਾਨਸਾ ਹੱਥ ਤੇਰੇ ਵੀ ਕੁਝ ਨਹੀਂ ਆਇਆ, ਤੂੰ ਤੇ ਭਰੋਸਾ ਹੀ ਗਵਾਇਆ ਹੈ, ਤੂੰ ਤੇ ਇਤਬਾਰ ਹੀ ਗਵਾਇਆ ਆ, ਹੱਥ ਤੇਰੇ ਕੁਝ ਨਹੀਂ ਆਇਆ। ਫੋਨ ਕੇਂਦਰ ਦੇ ਸਿੱਧੇ ਤੇਰੇ ਡੀਆਈਜੀ ਨੂੰ ਆਉਂਦੇ ਰਹੇ ਨੇ, ਤੇਰੇ ਡੀਆਈਜੀ ਨੂੰ, ਤੈਨੂੰ ਤਾਂ ਉਹਨਾਂ ਵਿੱਚ ਵੀ ਨਹੀਂ ਰੱਖਿਆ। ਤੇਰੀ ਤੇ ਉਹਨਾਂ ਨੇ ਇੰਨੀ ਕੁ ਵੈਲਿਊ ਵੀ ਪੁੱਟ ਨਹੀਂ ਕੀਤੀ ਕਿ ਚੱਲ ਸੂਬੇ ਦਾ ਮੁੱਖ ਮੰਤਰੀ ਆ, ਇਹਦੇ ਤੋਂ ਕੁਝ ਪੁੱਛ ਲਿਆ ਜਾਵੇ। ਤੂੰ ਤਾਂ ਆਪਣੇ ਆਪ ਦੇ ਵਿੱਚ ਇੱਕ ਬੁੱਤ ਬਣਿਆ, ਆਪਣੇ ਆਪ ਨੂੰ ਸ਼ਾਬਾਸ਼ ਦੇਣਾ ਕਿ ਮੈਂ ਬਾਰਡਰ ਖਾਲੀ ਕਰਾਏ ਨੇ। ਬਾਰਡਰ ਜਿੱਥੋਂ ਖਾਲੀ ਹੋਏ, ਅਸੀਂ ਇੰਨੀ ਕੁ ਸਮਝ ਰੱਖਦੇ ਆ ਕਿ ਇਹ ਧੁਨ ਵੱਜੀ ਕਿੱਥੋਂ ਆ, ਇਹ ਤੁਰੀ ਕਿੱਧਰੋਂ ਆ। ਤੁਹਾਨੂੰ ਸਿਰਫ ਇੰਨਾ ਕੁ ਦਰਦ ਜ਼ਰੂਰ ਹੋਇਆ ਕਿ ਕਿਤੇ ਕੇਂਦਰ ਤੇ ਕਿਸਾਨ ਆਪਸ ਦੇ ਵਿੱਚ ਲਾਗੇ ਲੱਗ ਨਾ ਜਾਣ। ਅੱਜ ਜਦੋਂ ਸਿਹਰਾ ਤੇਰੇ ਮੱਥੇ ਵੱਜ ਗਿਆ ਤੇ ਅਸੀਂ ਅੱਜ ਇੱਥੇ ਤੇਰੇ ਐਮਐਲਏ ਦੇ ਘਰ ਦੇ ਅੱਗੋਂ ਐਲਾਨ ਕਰਦੇ ਹਾਂ ਕਿ ਦਿੱਲੀ ਹਕੂਮਤ ਬਾਅਦ ਚ ਵੇਖੀ ਜਾਊਗੀ, ਪਹਿਲਾਂ ਪੰਜਾਬ ਦੀ ਹਕੂਮਤ ਨਾਲ ਨਜਿੱਠ ਕੇ ਫੇਰ ਹੀ ਸ਼ੰਭੂ ਟੱਪਾਂਗੇ,
ਬੋਲੇ ਸੋ ਨਿਹਾਲ।
ਹਰ ਹਾਲਤ ਟੱਪਾਂਗੇ। ਐ ਨਹੀਂ ਕਿ ਇੱਕ ਵਾਰੀ ਉੱਜੜ ਕੇ ਆਏ ਆ ਤੇ ਮੁੜ ਪੈਰ ਨਹੀਂ ਲੱਗੇ। ਸਾਡੇ ਲਈ ਸ਼ੰਭੂ ਸੰਤਾਲੀ ਬਣ ਗਈ ਆ,
ਬੋਲੇ ਸੋ ਨਿਹਾਲ।
ਸਾਡੇ ਲਈ ਸ਼ੰਭੂ ਹਿੰਦ ਤੇ ਪਾਕ ਬਣ ਗਿਆ, ਸਾਡੇ ਲਈ ਲਾਹੌਰ ਤੇ ਦਿੱਲੀ ਇੱਕ ਵਾਰੀ ਫਿਰ ਵੰਡੀ ਗਈ ਆ। ਤੇ ਜੇ ਅਸੀਂ ਉਦੋਂ ਉੱਜੜ ਕੇ ਮੁੜ ਪੈਰ ਲਾ ਕੇ ਅੱਜ ਰੋਟੀ ਖਾਣ ਲੱਗਿਆ ਤੇ ਤੇਰੇ ਉਜਾੜੇ ਨੂੰ ਅਸੀਂ ਠੁੱਡ ਤੇ ਵੀ ਨਹੀਂ ਰੱਖਦੇ। ਅਸੀਂ ਇਸ ਉਜਾੜੇ ਨੂੰ ਮੰਨਦੇ ਹੀ ਨਹੀਂ ਕਿ ਸਾਡਾ ਉਜਾੜਾ ਹੋ ਗਿਆ। ਅਸੀਂ ਮੁੜ ਪਰਤਾਂਗੇ ਤੇ ਹਰ ਹਾਲਤ ਪਰਤਾਂਗੇ, ਹਰ ਹਾਲਤ ਪਰਤਾਂਗੇ ਤੇ ਉਦੋਂ ਤੱਕ ਪਰਤਦੇ ਰਵਾਂਗੇ ਜਦੋਂ ਤੱਕ ਇਹ ਸਾਹ ਜਿਹੜੇ ਨੇ ਇਹਨਾਂ ਸਰੀਰਾਂ 'ਚ ਚੱਲਦੇ ਰਹਿਣਗੇ।
ਹੁਣ ਅਸੀਂ ਜਾ ਕਿਹੜੇ ਪਾਸੇ ਨੂੰ ਰਹੇ ਆ? ਸਾਡੇ 'ਚ ਇੱਛਾ ਸ਼ਕਤੀ ਕਿੰਨੀ ਆ ਲੜਨ ਦੀ, ਗੱਲ ਇਹਦੇ ਤੇ ਕਰੀਏ। ਧਰਨੇ ਤੇ ਆਏ ਆ। ਆ ਬੋਹੜ ਦੀ ਛਾਂ ਬੜੀ ਠੰਡੀ ਆ, ਸ਼ਮਸ਼ਾਨ ਘਾਟ ਆ, ਵੀਹ ਤੋਂ ਜ਼ਿਆਦਾ ਭਾਊ ਉਹਦੇ ਥੱਲੇ ਹੋਣੇ, ਕੋਈ ਟਰਾਲੀ ਥੱਲੇ ਆ।